ਸਰਦਾਰ ਗੁਪੀ ਸਿੰਘ ਪੁੱਲਰ ਮਾਜੂਬ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੀਆਂ ਹਦਾਇਤਾਂ ਤੇ ਹਰਪ੍ਰੀਤ ਸਿੰਘ ਮੰਡੇਰ ਡੀసీపీ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਦਾਰ ਰਮਿੰਦਰ ਸਿੰਘ ACP ਡਿਟੈਕਟਿਵ ਤੇ ACIA 2 ਦੇ ਇੰਚਾਰਜ ਸੁਮੇਲ ਸਿੰਘ ਦੀ ਪੁਲਿਸ ਪਾਰਟੀ ਨੇ ਇੱਕ ਵਿਅਕਤੀ ਨੂੰ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਇਨ੍ਹਾਂ ਪਾਸੋਂ ਇੱਕ ਪਿਸਤਲ ਬੱਤੀਪੁਰ ਦੋ ਜਿੰਦਾ ਰੌਂਦ ਤੇ ਇੱਕ ਰਿਵਾਲਵਰ ਬੱਤੀਪੁਰ ਦੋ ਜਿੰਦਾ ਰੌਂਦ ਇੱਕ ਕ੍ਰੇਟਾ ਕਾਰ ਬਰਾਮਦ ਕੀਤੀ ਪੁਲਿਸ ਪਾਰਟੀ ਨੇ ਫਤਿਹਗੜ ਸ਼ੁਕਰਚੱਕ ਪੁਲ ਦੇ ਕੋਲ ਇੱਕ ਵਾਹਨਾਂ ਦੀ ਚੈਕਿੰਗ ਕਰਦੇ ਹੋਏ ਇੱਕ ਕ੍ਰੇਟਾ ਕਾਰ ਬੜੀ ਤੇਜ਼ੀ ਨਾਲ ਜਿਹੜੀ ਕਿ ਬਟਾਲਾ ਸਾਈਟ ਤੋਂ ਆ ਰਹੀ ਸੀ ਉਹਨੂੰ ਦੇਖ ਕੇ ਪੁਲਿਸ ਪਾਰਟੀ ਨੂੰ ਤੇ ਕਾਰ ਚਾਲਕ ਨੇ ਗੱਡੀ ਨੂੰ ਪਿੱਛੇ ਨੂੰ ਮੋੜਨ ਦੀ ਕੋਸ਼ਿਸ਼ ਕੀਤੀ ਜਿਸ ਤੇ ਬੜੀ ਮੁਸ਼ਕਲ ਦੇ ਨਾਲ ਪੁਲਿਸ ਪਾਰਟੀ ਨੇ ਉਹ ਗੱਡੀ ਨੂੰ ਰਾਉਂਡ ਆਪ ਕੀਤਾ ਜਿਸ ਵਿੱਚੋਂ ਦੋ ਵਿਅਕਤੀ ਜਿਨ੍ਹਾਂ ਦੇ ਨਾਮ ਹਨ ਹਰਪ੍ਰੀਤ ਸਿੰਘ ਔਰ ਫਰਮਨ ਪੁੱਤਰ ਇਕਬਾਲ ਸਿੰਘ ਵਾਸੀ ਨਾਥਪੁਰ ਕਾਦੀਆਂ ਇਸਮਾਇਲ ਪੁੱਤਰ ਸ਼ਿੰਦੇ ਵਾਸੀ ਗਲੀ ਨੰਬਰ 3 ਗੁਰੂ ਤੇਗ ਬਹਾਦਰ ਕਲੋਨੀ ਬਟਾਲਾ ਰੋਡ ਬਟਾਲਾ ਬਟਾਲਾ ਇਹਨਾਂ ਪਾਸੋਂ ਦੋ ਵੈਪਨ ਇੱਕ ਬੱਤੀ ਬੋਰ ਪਿਸਟਲ ਦੋ ਜਿੰਦਾ ਰੌਂਦ ਇੱਕ ਰਵਾਲਵਰ ਦੋ ਜਿੰਦਾ ਰੌਂਦ ਤੇ ਇੱਕ ਚਿੱਟੇ ਰੰਗ ਦੀ ਕੈਟਾ ਬਿਨਾਂ ਨੰਬਰੀ ਕਾਰ ਬਰਾਮਦ ਕੀਤੀ ਗਈ ਇਹਦੇ ਵਿੱਚ ਇੱਕ ਦਸਨਯੋਗ ਗੱਲ ਇਹ ਹੈ ਕਿ ਗ੍ਰਿਫਤਾਰ ਤੋਸ਼ੀਆਂ ਵੱਲੋਂ ਇਹ ਵੈਪਨ ਜਿਹੜਾ ਸੀਗਾ ਇਹ ਇੱਕ ਵੈਪਨ ਇਹਨਾਂ ਚੋਂ ਇਹ ਹੁਸ਼ਾਰਪੁਰ ਤੋਂ ਚੋਰੀ ਕੀਤਾ ਗਿਆ ਸੀ ਜਿਸ ਤੇ ਇੱਕ ਮੁਕਦਮਾ 263 2022 ਦਾ 454 380 ਦਾ ਉੱਥੇ ਦਰਜ ਹੈ ਅਗੀ ਤਫतीश ਜਾਰੀ ਹੈ ਅਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅਗਲੀ ਜਿਹੜੀ ਹੈ ਪੁੱਛਗਿੱਛ ਬ੍ਰੀਕੀ ਰਨ ਕੀਤੀ ਜਾ ਰਹੀ ਹੈ